हेलो गाइस, मैं हूं अंगद। मैं मैं नाइकन चलना आया।
ਉਸ ਮੋਟਰ ਦੀ ਖਾਸੀਅਤ ਇਹ ਆ ਕਿ ਉੱਥੇ ਇੱਕ ਸਾਈਡ ਥੋੜਾ ਨਿੱਘਾ ਪਾਣੀ ਆਉਂਦਾ ਵਾ ਤੇ ਇੱਕ ਸਾਈਡ ਪੂਰਾ ਠੰਡਾ ਪਾਣੀ ਆਉਂਦਾ ਵਾ। ਦੋਸਤੋ, ਜਦੋਂ ਤੁਹਾਨੂੰ ਦੱਸਿਆ ਸੀਗਾ, ਆਹ ਵਾਲੀ ਮੋਟਰ ਦਾ ਪਾਣੀ ਬਿਲਕੁਲ ਠੰਡਾ ਵਾ, ਠੰਡਾ ਠਾਰ। ਤੇ ਇਹ ਲੀਂਗਾ ਲਾਲਾ।
हेलो गाइस, मैं हूं अंगद। मैं मैं नाइकन चलना आया।
ਅੱਛਾ ਗਾਇਸ, ਅੰਗਦ ਜਾ ਰਿਹਾ ਵਾ ਅੱਜ ਨਹਾਉਣ ਵਾਸਤੇ ਤੇ ਮੋਟਰ ਕਿਹੜੀ ਆ, ਉਹ ਤੇ ਦੋ ਤਰ੍ਹਾਂ ਦਾ ਪਾਣੀ ਆਉਂਦਾ ਵਾ, ਠੰਡਾ ਤੇ ਗਰਮ। ਠੀਕ ਆ ਜੀ, ਤੇ ਗੱਡੀ ਸਾਡੀ ਰੈਡੀ ਆ। ਚਲੋ ਅੰਗਦ, ਭਾਗ ਕੇ ਗਾੜੀ ਮੇ ਬੈਠ ਜਾਓ।
मैं तो पीछे बैठूंगा।
ਚਲੋ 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 ਚਲੋ, move move move, go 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 go. ਚਲੋ ਜੀ, ਚਲੋ ਚਲੋ ਚਲੋ। ਤੇ ਅਸੀਂ ਰੈਡੀ ਆ ਜੀ, ਹੁਣ ਤੇ ਜਾਣ ਲੱਗੇ ਆ। ਉਸ ਮੋਟਰ ਦੀ ਖਾਸੀਅਤ ਇਹ ਆ ਕਿ ਉੱਥੇ ਇੱਕ ਸਾਈਡ ਥੋੜਾ ਨਿੱਘਾ ਪਾਣੀ ਆਉਂਦਾ ਵਾ ਤੇ ਇੱਕ ਸਾਈਡ ਪੂਰਾ ਠੰਡਾ ਪਾਣੀ ਆਉਂਦਾ ਵਾ। ਦੋ ਮੋਟਰਾਂ ਉੱਥੇ ਤੇ ਤੁਹਾਨੂੰ ਇੰਜੋਏ ਕਰਾਂਗੇ ਪੂਰਾ ਜੀ ਉੱਥੇ। ਸ਼ਹਿਰੋਂ ਆਪਣੇ ਦੋਸਤ ਵੀ ਆ ਰਹੇ ਆ, ਆਕਾਸ਼ ਬਾਜੀ, ਤੇ ਉਹਨਾਂ ਨੂੰ ਵੀ ਨਾਲ ਆਪਾਂ ਜੁਆਇਨ ਕਰਾਵਾਂਗੇ। ਠੀਕ ਆ। ਹਾਂਜੀ, ਦੋਸਤ ਦਾ ਫੋਨ ਆ ਗਿਆ ਕਿ ਮੋਟਰਾਂ ਚੱਲ ਪਈਆਂ ਤੇ ਆਪਾਂ ਹੁਣ ਚੱਲੇ ਆ, ਤੇ ਨਾਲ ਆਪਣੇ ਮੱਲਣ ਤੇ ਨਾਲ ਜਤਿਨ ਕਿੱਥੇ ਆ?
ਆ ਰਿਹਾ।
ਹਾਂਜੀ, ਤੇ ਨਾਲ ਅੰਗਦ। ਤੇ ਅੱਜ Moter ਤੇ ਨਹਾਉਣਾ ਵਾ ਤੇ ਨਜ਼ਾਰੇ ਨਾਲ। ਠੀਕ ਆ ਜੀ, ਤੇ ਉੱਥੇ ਆਪਾਂ ਹੁਣ ਤੁਹਾਨੂੰ ਦਿਖਾ ਕੇ ਮੋਟਰ ਦਿਖਾਉਂਦੇ ਆ, ਬਹੁਤ ਸੋਹਣੀ ਜਗ੍ਹਾ ਤੇ ਆ ਮੋਟਰ ਵੱਲ ਨੂੰ। ਤੇ ਆਹ ਪਿੰਡਾਂ ਦੇ ਖਰਾਬ ਹੋਏ ਹੋਏ ਆ ਕਿ ਹਾਈਵੇ ਬਣ ਰਿਹਾ ਵਾ, ਉਸ ਕਰਕੇ ਬੜੀ ਪਰੇਸ਼ਾਨੀ ਆਉਂਦੀ ਆ, ਪਰ ਕਹਿੰਦੇ ਆ ਕਿ ਜਲਦੀ ਹੀ ਹਾਈਵੇ ਬਣ ਜਾਣਾ ਤੇ ਰੋਡ ਵੀ ਇਹ ਨਵੇਂ ਬਣ ਜਾਣੇ ਆ। ਤੇ ਕਾਫੀ ਵਧੀਆ ਮਾਹੌਲ ਆ, ਸਨੀ ਡੇ ਆ। ਤੇ ਇੱਥੋਂ ਆਪਾਂ ਮੁੜਨਾ ਵਾ ਖੱਬੇ ਹੱਥ। ਠੀਕ ਆ ਜੀ, ਇਹ ਰਸਤਾ ਜਾਂਦਾ ਮੋਟਰ ਨੂੰ। ਜਿਹੜੀ ਮੋਟਰ ਬੜੀ ਜ਼ਬਰਦਸਤ ਆ ਜੀ, ਨਜ਼ਾਰੇਦਾਰ। ਸਾਡੇ ਚਾਚਾ ਜੀ ਬੈਠੇ ਆ, ਇਹਨਾਂ ਨੂੰ ਹੋਰਨ ਮਾਰਨਾ ਪੈਣਾ ਮਾੜਾ ਜਿਹਾ ਜੀ। ਆ ਗਏ, ਆ ਗਏ, ਆ ਗਏ, ਤੁਹਾਨੂੰ ਮਿਲਦੇ ਆ, ਆ ਗਏ ਜੀ।
ਗੱਡੀ ਅੰਦਰ ਲਾ ਦੇ ਸ਼ੈੱਡ ਦੇ,
ਗੱਡੀ ਆਪਾਂ ਲਾ ਦੇਣੀ ਆ, ਆਪਾਂ ਸ਼ੈੱਡ ਚ ਲਾ ਦਈਏ।
ਸ਼ੈੱਡ 'ਚ ਲਾ ਦੇ, ਸ਼ਾਮ ਨੂੰ ਲਾ ਦੇ, ਲਾ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ।
ਲੋ ਜੀ, ਆਪਾਂ ਗੱਡੀ ਕਰਤੀ ਆ ਪਾਰਕ, ਸ਼ੀਸ਼ੇ ਚੜਾ ਦਿਓ। ਤੇ ਗਾਇਸ, ਆਪਾਂ ਹੁਣ ਉਤਰਨ ਲੱਗੇ ਆ, ਇਹਨੂੰ ਕਰ ਦਈਏ ਬੰਦ। ਤੇ ਅੰਗਦ ਵੀ ਆ ਜਾ। ਦੇਖੋ, ਤੁਹਾਨੂੰ ਦੱਸਿਆ ਸੀ ਨਾ ਦੋ ਮੋਟਰਾਂ। ਓਹੋ, ਇਹ ਸਾਡੇ ਚਾਚਾ ਜੀ ਆ ਜੀ, ਇਹਨਾਂ ਨੂੰ ਮਿਲਦੇ ਆ। ਚਾਚਾ ਜੀ ਉਹਨਾਂ ਨੇ ਜੀ। ਨਹੀਂ ਮੋਟਰ ਆ, ਮੋਟਰ ਕਿੱਥੇ ਗਈ?
ਉਹ ਉਧਰ ਚੱਲ ਗਈ, ਉੱਥੇ ਦੋਨੇ ਇਕੱਠੀਆਂ ਕਰ।
ਹਲੋ, ਇੱਥੇ ਮੋਟਰ ਹੁੰਦੀ ਸੀ ਪਹਿਲਾਂ ਜਿਹੜਾ ਨਿੱਘੇ ਪਾਣੀ ਵਾਲੀ, ਉਹ ਹੁਣ ਸ਼ਿਫਟ ਕਰਤੀ ਆ, ਇਕੱਠੀਆਂ ਕਰਤੀਆਂ। ਲਓ ਚਲਾ ਇੱਕ ਕਰ ਦਿੱਤਾ। ਹੁਣ ਦੇਖਣਾ ਪੈਣਾ ਕਿ ਪਾਣੀ ਕਿਹਦਾ ਠੰਡਾ ਵਾ ਤੇ ਕਿਹਦਾ ਨਿੱਘਾ। ਓ ਹੋ ਹੋ ਹੋ, ਇਹ ਠੀਕ ਆ ਵੀ। ਲਓ ਜੀ, ਇੱਥੇ ਆਪਣੇ ਜਾਮਣਾ ਹਜੇ ਪੱਕਣੀਆਂ ਵਾ ਤੇ ਆੜੂ ਲੱਗੇ ਹੋਏ ਆ ਲਾਗੇ। ਕਿਆ ਬਾਤ ਆ ਜੀ, ਆੜੂ ਆੜੂ ਖਾਵਾਂਗੇ ਅੱਜ। ਤੇ ਇੱਧਰ
ਉਹ ਦੇਖ ਟਮਾਟਰ।
ਉਹ ਬੱਲੇ ਬੱਲੇ, ਆੜੂ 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 ਆੜੂ, ਵੈਰੀ ਗੁੱਡ। ਲਓ ਜੀ, ਆੜੂ ਆਪਾਂ ਤੋੜ ਲਿਆ
ਪਤਾ ਨਹੀਂ।
ਤੇ ਆੜੂ ਕਹਿੰਦੇ ਬੜਾ ਜ਼ਬਰਦਸਤ ਹੋਣਾ ਵਾ। ਲਓ ਜੀ, ਆੜੂ ਨੂੰ ਆਪਾਂ ਧੋ ਲਿਆ। ਐ ਮਿੱਠਾ ਆੜੂ ਆ। ਅੰਕਲ ਦੇ ਲਓ। ਉਹ ਅੰਬੀਆਂ ਵੀ ਲੱਗੀਆਂ। ਲਓ ਜੀ, Moter te ਆੜੂ। ਇਹ ਸਾਡਾ ਬੋਡੀ ਬਿਲਡਰ ਮਾੜਾ ਫੜਾ ਡੋਲਾ ਮਾੜਾ ਜਿਹਾ।
ਔਰ ਜ਼ਰੂਰ।
ਹਾਂਜੀ, ਮਜ਼ਾ ਆ ਰਿਹਾ?
India.
ਚੱਲ ਲਓ ਜੀ। ਇਹ ਉਈ ਆ ਪਰਜਾ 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 ਆ ਜਾ ਆ।
ਆ ਜਾ ਇੱਧਰ ਨੂੰ, ਇੱਧਰ ਥੱਲੇ ਨਹੀਂ। ਆ ਜਾ ਆ ਜਾ ਆ ਜਾ। ਇਹ ਇੱਥੇ
ਇਹ ਮੋਟਰ ਨਿੱਘੀ ਆ, ਆਹ ਪੂਰੀ ਠੰਡੀ ਆ। ਦੋਸਤੋ, ਜਦੋਂ ਤੁਹਾਨੂੰ ਦੱਸਿਆ ਸੀਗਾ, ਆਹ ਵਾਲੀ ਮੋਟਰ ਦਾ ਪਾਣੀ ਬਿਲਕੁਲ ਠੰਡਾ ਵਾ, ਠੰਡਾ ਠਾਰ, ਤੇ ਇਹ ਵਾਲੀ ਮੋਟਰ ਕਿਹੜੀ ਆ, ਨਿੱਘੀ ਆ, ਮਤਲਬ ਕਿ ਠੰਡਾ ਇਹ ਵੀ ਆ ਪਰ ਉਨਾ ਠੰਡਾ ਨਹੀਂ ਜਿੰਨਾ ਠੰਡਾ ਉਸ ਦਾ ਵਾ। ਇਹ ਨਿੱਘਾ ਪਾਣੀ ਆ ਤੇ ਆ ਹੈਗਾ ਠੰਡਾ ਠਾਰ।
ਫਿਰੇ ਇੰਡਸਟਰੀ ਜੱਟ ਫਿਰੇ ਲੈਲਾ ਆਓ ਕਹਿੰਦਿਆਂ ਕਹਾਉਂਦਿਆਂ ਨੀ ਮੂਸੇ ਵਾਲੇ ਨਾਲ ਚਲੋ।
ਡਾਂਸੀ ਡਾਂਸੀ।
ਥੋੜੇ ਗੱਲਾਂ ਤੇ ਵੀ, ਗੱਲਾਂ ਤੇ ਗੱਲਾਂ ਤੇ।
ਓਏ
ਇਹ ਖਤਰਨਾਕ ਬੰਦਾ।
ਨਹੀਂ ਨਹੀਂ, ਸਿਰ ਚ ਨਹੀਂ ਪਾਣੀ।
ਹੁਣ ਤਾਂ ਪੈ ਗਈ ਆ। ਉਹਦੇ ਇਹ ਤੇਰਾ ਕੱਛਾ ਕਿੱਦਾਂ ਲੱਭੜਿਆ?
हाँ, क्या ना लूंगा बोला।
ਉਹ ਭੁੱਲ ਗਏ।
ਜਿੰਗਾ ਲਾਲਾ ਊ ਜਿੰਗਾ ਲਾਲਾ ਜਿੰਗਾ ਲਾਲਾ।
ਲਓ ਜੀ, ਕਾਜ ਭਾਜੀ ਹੁਣੀ ਆ ਗਏ ਆ ਜਲੰਧਰ ਤੋਂ, ਧੂੜ ਉਡਾਉਂਦੇ ਆਉਂਦੇ ਆ। ਬਸ ਲਾ ਲਓ ਇੱਥੇ, ਠੀਕ ਆ ਠੀਕ ਆ। ਤੇ ਭਾਈ ਹੁਣ ਨਹਾਵਾਂਗੇ ਇੱਥੇ ਠੰਡੇ ਠੰਡੇ। ਹਾਂਜੀ ਹਾਂਜੀ, ਕੀ ਹਾਲ ਚਾਲ, ਕੀ ਹਾਲ ਚਾਲ ਦੋਸਤੋ?
ਬਲੌਗਰ ਸਾਹਿਬ। ਹੋਰ ਜੀ।
ਭਾਈ ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ। ਆਓ ਜੀ, ਆਓ। ਧੰਨਵਾਦ ਦੋਸਤੋ, ਤੁਸੀਂ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ। ਨੈਕਸਟ ਵੀਡੀਓ ਤੁਹਾਨੂੰ ਦਿਖਾਵਾਂਗੇ ਜਹਾਂਗੀਰ fort the. Thank you so much for watching.